ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਰਾਹੋਂ ਰੋਡ ਤੇ ਰਿਆਲੇ ਦੇ ਨਜ਼ਦੀਕ ਖੜੇ ਹਾਂ ਔਰ ਇੱਥੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ ਆ। ਬਿਲਕੁਲ ਤੁਹਾਨੂੰ ਸਕਰੀਨ ਤੇ ਬਰੇਜ਼ਾ ਗੱਡੀ ਨਜ਼ਰ ਆ ਰਹੀ ਹੈ ਔਰ ਬਰੇਜ਼ਾ ਗੱਡੀ ਦੱਸਿਆ ਜਾ ਰਿਹਾ ਕਿ ਆਪਣੀ ਸਾਈਡ ਤੇ ਜਾ ਰਹੀ ਸੀ, ਕਿਉਂਕਿ ਜੇ ਗੱਡੀ ਆਪਣੀ ਸਾਈਡ ਤੇ ਨਾ ਹੁੰਦੀ ਤਾਂ ਹਾਦਸੇ ਤੋਂ ਬਾਅਦ ਦੂਜੇ ਟਰੈਕ 'ਚ ਖੜੀ ਹੋਣੀ ਸੀਗੀ। ਇਹ ਗੱਡੀ ਹਾਦਸੇ ਤੋਂ ਬਾਅਦ ਆਪਣੇ ਟਰੈਕ 'ਚ ਖੜੀ ਨਜ਼ਰ ਆ ਰਹੀ ਹੈ ਔਰ ਜੋ ਚਾਲਕ ਹੈ ਉਸ ਦਾ ਕਹਿਣਾ ਕਿ ਆਪਣੀ ਸਾਈਡ ਤੇ ਜਾ ਰਹੇ ਸੀਗੇ ਤੇ ਸਾਹਮਣੇ ਤੋਂ nawanshahr ਵਾਲੀ ਸਾਈਡ ਤੋਂ ਇੱਕ ਹੋਰ ਗੱਡੀ ਜਿਹੜੀ ਹੈ ਉਹ ਕਾਫੀ ਤੇਜ਼ੀ ਨਾਲ ਆ ਰਹੀ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਵਰਿੰਦਰ ਕੁਮਾਰ ਸਾਡੇ ਨਾਲ ਨੇ, ਵਰਿੰਦਰ ਜੀ ਤੋਂ ਪੂਰੀ ਜਾਣਕਾਰੀ ਲਵਾਂਗੇ। ਇਹ ਗੱਡੀ ਬਰੇਜ਼ਾ ਚਲਾ ਰਹੇ ਸੀਗੇ।
ਅਰਬਨ ਅਰਬਨ ਕਰੂਜ਼ਰ ਗੱਡੀ।
ਓਕੇ, ਇਹ ਆਪਣੀ ਟੋਇਟਾ ਦੀ ਕਰੂਜ਼ਰ ਗੱਡੀ ਜਿਹੜੀ ਚਲਾ ਰਹੇ ਸੀਗੇ, ਇਹਨਾਂ ਦੇ ਬਾਂਹ ਤੇ ਵੀ ਸੱਟ ਲੱਗੀ। ਹਾਲਾਂਕਿ ਇਹਦੇ ਗੱਡੀ ਦੇ ਵਿੱਚ ਇਹਨਾਂ ਦਾ ਪਰਿਵਾਰ ਵੀ ਨਾਲ ਮੌਜੂਦ ਸੀ, ਉਹਨਾਂ ਨੂੰ ਹੁਣ ਹਸਪੀਟਲ ਵਿਖੇ ਭੇਜਿਆ ਗਿਆ। ਪੂਰੀ ਜਾਣਕਾਰੀ ਲੈ ਲੈਂਦੇ ਹਾਂ ਜੀ। ਵਰਿੰਦਰ ਜੀ, ਇਹ ਕਿੱਦਾਂ ਹਾਦਸਾ ਹੋਇਆ?
ਮੈਂ ਸਰ ਰਾਹੋਂ ਸਾਈਡ ਤੋਂ ਆ ਰਿਹਾ ਸੀਗਾ ਅਤੇ ਬਿਲਕੁਲ ਆਪਣੀ ਸਾਈਡ ਦੇ ਉੱਤੇ ਪੰਤਾਲੀ ਤੋਂ ਪੰਜਾਹ ਦੀ ਸਪੀਡ ਦੇ ਵਿੱਚ ਸੀਗਾ ਅਤੇ ਕਿਉਂਕਿ ਹਾਂ ਬਿਲਕੁਲ ਆਪਣੇ ਟਰੈਕ 'ਤੇ, ਮੇਰੇ ਨਾਲ ਮੇਰਾ ਪਰਿਵਾਰ ਸੀਗਾ ਵਿੱਚ, ਮੇਰੇ ਬੱਚੇ, ਮੇਰੇ ਮ ਮਦਰ ਸੀਗੇ ਅਤੇ ਬਿਲਕੁਲ ਆਪਣੀ ਸਾਈਡ ਦੇ ਉੱਤੇ ਜਾ ਰਿਹਾ ਸੀਗਾ ਅਤੇ ਸਾਹਮਣੇ ਵਾਲੀ ਸਾਈਡ ਤੋਂ ਬਹੁਤ ਤੇਜ਼ ਬਰੇਜ਼ਾ ਗੱਡੀ ਲੈ ਕੇ ਆਇਆ ਇੱਕ ਪੁਲਿਸ ਮੁਲਾਜ਼ਮ ਹੀ ਆ ਉਹ, ਮੈਨੂੰ ਲੱਗਦਾ ਕਿ ਟ੍ਰੇਨੀ ਆ, ਅਤੇ ਉਹ ਬਹੁਤ ਤੇਜ਼ ਗੱਡੀ ਲੈ ਕੇ ਆਏ।
ਆਪਣੇ ਟਰੈਕ 'ਚ ਸੀਗੇ? ਹੂੰ ਅੱਛਾ ਅੱਛਾ ਹੂੰ
ਪਹਿਲਾਂ ਉਹਨਾਂ ਨੇ ਮੈਨੂੰ ਮੇਰੀ ਗੱਡੀ 'ਚ ਹਿੱਟ ਕੀਤਾ, ਉਸ ਤੋਂ ਬਾਅਦ ਵੀ ਉਹਨਾਂ ਦੀ ਗੱਡੀ ਕੰਟਰੋਲ ਨਹੀਂ ਹੋਈ ਅਤੇ ਫਿਰ ਜਾ ਕੇ ਉਹਨਾਂ ਦੀ ਗੱਡੀ ਸਿੱਧੀ ਦਰੱਖਤ ਦੇ ਵਿੱਚ ਜਾ ਕੇ ਰੁਕੀ ਆ ਅਤੇ ਪਲਟੀ, ਮਤਲਬ ਕਿ ਉਹ ਘੁੰਮ ਕੇ ਇੱਧਰ ਦੂਜੇ।
ਹੂੰ ਹਾਂ, ਉਹ ਦੂਜੇ ਟਰੈਕ 'ਚ ਹੀ ਹੈ ਨਾ, ਨਜ਼ਰ ਆ ਰਿਹਾ।
ਹਾਂਜੀ ਹਾਂਜੀ। ਅਤੇ ਅਸੀਂ ਬਿਲਕੁਲ ਆਪਣੀ ਸਾਈਡ 'ਤੇ ਜਾ ਰਹੇ ਸੀ, ਕੋਈ ਇੱਦਾਂ ਦਾ ਨਹੀਂ ਸੀਗਾ ਵੀ ਅਸੀਂ ਦੂਸਰੀ ਸਾਈਡ ਸੀਗੇ, ਪਰ ਉਹ ਬੰਦੇ ਨੇ ਬਿਲਕੁਲ ਨਾ ਕੋਈ ਸਾਡੇ ਵੱਲੋਂ ਅੱਗੇ ਜਾ ਰਿਹਾ ਸੀ, ਨਾ ਉਹਦੇ ਕੋਈ ਅੱਗੇ ਆ ਰਿਹਾ ਸੀਗਾ। ਉਹ ਬਹੁਤ ਤੇਜ਼ ਗੱਡੀ ਲੈ ਕੇ ਆਇਆ ਅਤੇ ਸਿੱਧੀ ਹਿੱਟ ਕੀਤੀ ਉਹਨੇ ਗੱਡੀ ਸਾਨੂੰ।
ਉਹਨਾਂ ਦੇ ਹੁਣ ਕਿੰਨੇ ਕੁ ਸੱਟਾਂ ਲੱਗੀਆਂ?
ਉਹ ਗੱਡੀ ਮੈਂ ਉੱਧਰ ਗਿਆ ਨਹੀਂ, ਮੈਨੂੰ ਮੈਂ ਆਪਣੇ ਪਰਿਵਾਰ ਨੂੰ ਦੇਖ ਰਿਹਾ ਸੀ, ਉਹਨਾਂ ਨੂੰ ਭੇਜਿਆ ਸੀਗਾ। ਬਾਕੀ ਕਹਿੰਦੇ ਆ ਵੀ ਉਹ ਠੀਕ ਆ, ਗੱਡੀ ਦੇ ਬਾਹਰ ਉਹ ਘੁੰਮ ਫਿਰ ਰਹੇ ਆ ਕਹਿੰਦੇ, ਉਹ ਵੀ ਮੈਨੂੰ ਪਤਾ ਲੱਗਾ। ਹਾਂਜੀ।
ਤੇ ਤੁਹਾਡੇ ਪਰਿਵਾਰ ਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਪਰਿਵਾਰ ਦੇ ਜਿੱਦਾਂ ਅਸੀਂ ਅੱਗੇ ਬੈਠੇ ਸੀ ਗੱਡੀ, ਛਾਤੀ ਠੋਕ ਹੋਈ ਆ ਅਤੇ ਮੇਰੇ ਮਦਰ ਪਿੱਛੇ, ਮੇਰੇ ਵਾਈਫ ਅੱਗੇ ਬੈਠੇ ਸੀ, ਪਿੱਛੇ ਮੇਰੇ ਮਦਰ ਬੈਠੇ ਸੀ।
ਕੌਣ ਅੱਗੇ ਬੈਠਾ ਸੀ? ਅੱਛਾ ਜੀ, ਮੋਢਾ ਠੋਕ ਹੋ ਗਿਆ,
ਹਾਂਜੀ, ਉਹਨਾਂ ਦੇ ਛਾਤੀ 'ਤੇ ਇੱਥੇ ਲੱਗੀ ਸੱਟ ਅਤੇ ਮੇਰੇ ਮਦਰ ਆ ਉਹਨਾਂ ਦੇ ਲੱਗੀ ਆ, ਮਤਲਬ ਮੇਰੇ ਖਿਆਲ ਦੰਦਾਂ 'ਤੇ ਸ਼ਾਇਦ ਸੱਟ ਲੱਗੀ ਆ, ਮੈਂ ਦੇਖ ਨਹੀਂ ਪਾਇਆ।
ਮਤਲਬ ਜ਼ਖਮੀ ਹੋਏ ਆ, ਕਿਉਂਕਿ ਝਟਕਾ ਜ਼- ਜ਼ੋਰਦਾਰ ਸੀ ਤਾਂ ਉਹ ਹੁਣ ਐਕਸ-ਰੇ ਤੋਂ ਬਾਅਦ ਹੀ ਪਤਾ।
ਹਾਂ, ਜ਼ਖਮੀ ਹੋਏ ਉਹਨਾਂ ਨੂੰ ਹੋਸਪਿਟਲ। ਬਹੁਤ ਜ਼ੋਰ ਦੀ, ਬਹੁਤ ਜ਼ੋਰ ਦੀ ਗੱਡੀ ਉਹਨਾਂ ਨੇ ਹਿੱਟ ਕੀਤੀ ਆ ਅਤੇ ਪਰ ਫਿਰ ਰੱਬ ਰੱਬ ਦਾ ਸ਼ੁਕਰ ਆ ਕਿ ਜਾਨ ਦਾ ਬਚਾਅ ਹੋ ਗਿਆ। ਹਾਂਜੀ, ਇਸ ਤਰ੍ਹਾਂ ਹੋਇਆ ਹੈਗਾ।
ਵਿੱਚ ਸਾਡੇ ਬੱਚੇ ਸੀ, ਆ ਵੀ ਬੱਚਾ ਵਿੱਚ ਸੀਗਾ, ਮੇਰੀ ਬਹੂ ਵਿੱਚ ਸੀ, ਮੇਰਾ ਪੋਤਾ ਵਿੱਚ ਸੀ, ਦੋ ਫੈਮਲੀਆਂ ਸਾਡੀਆਂ ਵਿੱਚ ਸੀਗੀਆਂ।
ਤੇ ਦੋ ਫੈਮਿਲੀ ਠੀਕ ਹੈ, ਵੀ ਤੁਹਾਨੂੰ ਪਤਾ ਲੱਗਿਆ, ਤੁਸੀਂ ਇੱਥੇ ਫੌਰਨ ਆ ਗਏ।
ਹਾਂਜੀ। ਹਾਂਜੀ, ਫੌਰਨ ਆ ਗਏ ਅਸੀਂ ਇਕੱਠੇ ਹੀ। ਪਹਿਲਾਂ ਉੱਥੋਂ ਆਏ ਸੀ ਅਸੀਂ, ਮਤਲਬ ਆਟੋ 'ਚ ਆ ਰਹੇ ਸੀ, ਇਹ ਗੱਡੀ 'ਚ ਸੀ।
ਹੂੰ
ਅਸੀਂ ਦੂਜੀ ਸਾਈਡ 'ਤੇ ਤੇ ਇੱਧਰੋਂ ਚਕਲੀ ਔਰ ਸੇ ਆ ਰਹੇ ਸੀ, ਚਕਲੀ ਵੱਲੋਂ।
ਠੀਕ ਹੈ ਜੀ।
ਪਰ ਬਹੁਤ ਜ਼ਬਰਦਸਤੀ ਮਾਰੀ ਆ ਉਹਨੂੰ, ਪਤਾ ਨਹੀਂ ਕਿਸ ਤਰ੍ਹਾਂ ਮਾਰਿਆ। ਬਹੁਤ ਬਚਾਅ ਬੜਾ ਰੱਬ ਨੇ ਜਿੱਦਾਂ ਹੱਥ ਦੇ ਕੇ ਬਚਾਇਆ ਹੁੰਦਾ, ਇੱਦਾਂ ਬਚੇ ਆ, ਪਰ ਕੋਈ ਬਚਾਅ ਵਾਲਾ ਦਿਸਦਾ ਨਹੀਂ ਗੱਡੀ 'ਚ ਜਿੱਦਾਂ accident ਹੋਇਆ।
ਹੂੰ ਹਾਂ, ਜਦੋਂ ਅਸੀਂ ਉਹ ਗੱਡੀ, ਤੁਹਾਡੀ ਗੱਡੀ ਵੀ ਦੇਖਦੇ ਹਾਂ ਟੋਇਟਾ ਕਰੂਜ਼ਰ, ਉਹਦਾ ਵੀ ਦੇਖਦੇ ਹਾਲਾਤ ਪੂਰੇ, ਇੱਕ ਪਾਸਿਓਂ ਤਾਂ ਇੱਕ ਸਾਈਡ ਡੈਮੇਜ ਹੋ ਗਈ ਹੈ ਔਰ ਆਹ ਗੱਡੀ ਵੀ ਦੇਖਦੇ ਹਾਂ, ਜਿਵੇਂ ਉਹ ਸਪੀਡ ਸੀਗੀ, ਸੰਤੁਲਨ ਵਿਗੜ ਗਿਆ ਤੇ ਉਹ ਜਾ ਕੇ ਦਰਖਤ 'ਚ ਵੱਜਣ ਕਰਕੇ ਰੁਕੀ।
ਹਾਂਜੀ। ਹਾਂਜੀ। ਹਾਂਜੀ।
ਜੇ ਮੂਹਰੇ ਹੋਰ ਕੋਈ ਗੱਡੀ ਆਂਦੀ ਹੁੰਦੀ ਤਾਂ ਹਾਲਾਤ ਹੋਰ ਮਾੜੇ ਹੋ ਜਾਣੇ ਸੀ।
ਹਾਂਜੀ, ਫਿਰ ਹਾਲਾਤ ਬਹੁਤ ਮਾੜੇ ਸੀ। ਹਾਂਜੀ, ਬਹੁਤ ਜ਼ਿਆਦਾ ਜ਼ਬਰਦਸਤੀ ਜਿੱਦਾਂ ਇਹਨਾਂ ਦੀ ਟੱਕਰ ਹੋਈ ਆ, ਵਿਚਾਲੇ ਕੋਈ ਹੋਰ ਵੀ ਆਂਦਾ, ਬਹੁਤ ਬੁਰੀ ਤਰ੍ਹਾਂ ਬਚਾ।
ਵਿਚਾਲੇ ਕੋਈ ਟੂ ਵੀਲਰ ਵਾਲਾ ਆ ਜਾਂਦਾ ਤਾਂ ਉਹ ਤਾਂ ਚੱਕ ਕੇ ਮਾਰਨਾ ਸੀ।
ਹਾਂਜੀ ਹਾਂਜੀ, ਬਹੁਤ ਮਤਲਬ ਬਚਾ ਲਿਆ ਉਸ ਪਰਮੇਸ਼ਰ ਨੇ ਹੀ। ਪਰ ਇਹਨਾਂ ਬੱਚ- ਸਾਡੇ ਬੱਚਿਆਂ ਨੂੰ, ਸਾਡੇ ਆਏ ਅਸੀਂ, ਪਰ ਸਾਡੇ ਬੱਚਾ ਆਇਆ ਵੀ ਬਹੁਤ ਪ- ਪਰਮੇਸ਼ਰ ਨੇ ਬਚਾਇਆ ਇਹਨਾਂ ਨੂੰ।
ਜੇ ਜੇ ਗੱਡੀ ਕਿਸੇ ਹੋਰ ਵਹੀਕਲ ਨਾਲ ਟਕਰਾ ਜਾਂਦੀ ਤਾਂ ਨੁਕਸਾਨ ਹੋਰ ਵੱਡੇ ਹੋ ਜਾਣੇ ਸੀਗੇ। ਤਾਂ ਦੂਜੀ ਗੱਡੀ ਆ ਜੀ, ਪਰਿਵਾਰ ਨਾਲ ਜਿਹੜੇ ਰਾਹੋਂ ਵਾਲੀ ਸਾਈਡ ਤੋਂ ਆ ਰਹੇ ਸੀ, ਨਵਾਂਸ਼ਹਿਰ ਜਾ ਰਹੇ ਸੀ, ਉਹਨਾਂ ਨਾਲ ਗੱਲ ਤਾਂ ਕਰ ਲਈ ਹੈ। ਆਹ ਦੂਜੀ ਗੱਡੀ ਦੱਸੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਇਹ ਗੱਡੀ ਨਵਾਂਸ਼ਹਿਰ ਵਾਲੀ ਸਾਈਡ ਤੋਂ ਆ ਰਹੀ ਸੀ। ਗੱਡੀ ਦਾ ਸੰਤੁਲਨ ਵਿਗੜਦਾ ਹੈ, ਪਹਿਲਾਂ ਇਹ ਜਿਹੜੀ ਟੋਇਟਾ ਕਰੂਜ਼ਰ ਗੱਡੀ ਆ ਉਹਨੂੰ ਹਿੱਟ ਕਰਦੀ ਹੈ ਤੇ ਉਸ ਤੋਂ ਬਾਅਦ ਇਹ ਗੱਡੀ ਜਿਹੜੀ ਆ ਰੁੱਖ 'ਚ ਵੱਜਣ ਕਰਕੇ ਦਰਖਤ 'ਚ ਵੱਜਦੀ ਆ, ਫਿਰ ਰੁਕਦੀ ਆ। ਏਅਰ ਬੈਗ ਇਹਦੇ ਵੀ ਖੁੱਲ੍ਹ ਗਏ ਆ, ਇਹਦੇ ਵੀ ਏਅਰ ਬੈਗ ਖੁੱਲ੍ਹ ਗਿਆ ਤੇ ਦੂਜੀ ਗੱਡੀ ਦੇ ਵੀ ਏਅਰ ਬੈਗ ਖੁੱਲ੍ਹ ਗਿਆ। ਸਮਾਨ ਦਾ ਕਾਫੀ ਖਿਲਾਰਾ ਪੈ ਗਿਆ। ਔਰ ਉਹ ਮੇਰਾ ਖਿਆਲ ਵੀਰ ਨੌਜਵਾਨ ਜਿਹੜਾ ਫੋਨ ਤੇ ਗੱਲਬਾਤ ਕਰ ਰਿਹਾ, ਉਹ ਗੱਡੀ ਚਲਾ ਰਿਹਾ ਸੀਗਾ, ਉਹਦੇ ਨਾਲ ਵੀ ਗੱਲਬਾਤ। ਆ ਬ੍ਰਦਰ ਤੁਹਾਡੇ ਨਾਲ ਦੇ ਆ, ਤੋ ਤੁਹਾਡੇ ਨਾਲ ਦੇ ਆ, ਉਹਨਾਂ ਨੇ ਆਪਣਾ ਕੋਈ ਪੱਖ ਰੱਖਣਾ, ਉਹਨਾਂ ਨੇ ਕੋਈ ਆਪਣਾ,
ਦੋਸਤ ਦੇ ਦੋਸਤ ਆ। ਨਹੀਂ, ਹਲੇ ਹਲੇ ਛੱਡ ਦੋ ਉਦਾਂ ਹੀ ਥੋੜੇ।
ਚਲੋ ਉਹ ਉਹਨਾਂ ਦੇ ਸਾਥ
ਦੋਸਤ ਆ ਰਹੇ ਹਲੇ ਕਾਫੀ, ਦੇਖ ਲਾਂਗੇ।
ਉਹ ਦੋਸਤ ਕਾਫੀ ਨਾਲ ਤਾਂ
ਨਹੀਂ, ਮਤਲਬ ਕਿ ਉਹਨਾਂ ਦੇ ਸਹਾਰੇ, ਉਹਨਾਂ ਦੇ ਲਈ ਇੱਦਾਂ।
ਹਾਂ। ਚਲੋ ਹਾਦਸਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਹਾਦਸੇ ਹੋ ਜਾਂਦੇ ਆ, ਲੇਕਿਨ ਗੱਲਾਂ ਨੂੰ ਸੌਰਟ ਆਊਟ ਕਰਨਾ ਚਾਹੀਦਾ, ਦੋਨਾਂ ਪਾਸਿਓਂ ਨਹੀਂ ਹੋਣਾ ਚਾਹੀਦਾ। ਮਸਲਾ ਸੌਰਟ ਆਊਟ ਹੋਣ ਦਾ ਹੁੰਦਾ ਕਿ ਹਾਦਸਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਹੋ ਜਾਂਦਾ, ਲੇਕਿਨ ਹੋਇਆ ਕਿ ਉਸ ਚੀਜ਼ ਨੂੰ ਦਰੁਸਤ ਕਰਨ ਵਾਲੀ ਗੱਲ ਹੁੰਦੀ ਹੈ ਤੇ ਜਿਹਦੀ ਗਲਤੀ ਹੈ ਤਾਂ ਫਿਰ ਦੂਜੇ ਨੂੰ ਨਾਲ ਕੋਈ ਨਾ ਕੋਈ ਸੈਟਲਮੈਂਟ ਕਰਕੇ ਤੁਸੀਂ ਗੱਲ ਨੂੰ ਤੁਸੀਂ ਜਿਹੜਾ ਵਾਈਂਡ ਅਪ ਕਰ ਸਕਦੇ ਆ। ਹਾਲਾਂਕਿ ਦੂਜੀ ਧਿਰ ਜਿਹੜੀ ਉੱਧਰ ਖੜੀ ਹੈ, ਆਹ ਕਾਰ ਵਾਲੇ ਇੱਧਰ ਨੇ, ਇਹਨਾਂ ਦੇ ਸਾਥੀ ਤੋਂ ਅਸੀਂ ਪੁੱਛ ਲਿਓ, ਕਹਿੰਦੇ ਅਸੀਂ ਪੱਖ ਨਹੀਂ ਦੇਣਾ ਚਾਹੁੰਦੇ, ਬਾਅਦ 'ਚ ਦੇਵਾਂਗੇ। ਆਹ ਜਿਹੜੀ ਤੁਸੀਂ ਕਾਰ ਦੇਖ ਸਕਦੇ ਹੋ ਟੋਇਟਾ ਕਰੂਜ਼ ਹੈ ਨਾ, ਉਹ ਕਾਫੀ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ ਤੇ ਪਰਿਵਾਰ ਦੇ ਮੈਂਬਰਾਂ ਦੇ ਵੀ ਕਹਿੰਦੇ ਸੱਟ ਲੱਗੀ, ਜਿਨ੍ਹਾਂ ਨੂੰ ਹਸਪੀਟਲ ਵਿਖੇ ਭੇਜਿਆ ਗਿਆ। ਹੁਣ ਇਹਨਾਂ ਨੇ ਵੀ ਜਿਹੜੇ ਇਹ ਮਾਛੀਵਾੜਾ ਸਾਈਡ ਤੋਂ ਦੱਸ ਰਹੇ ਆ ਕਿ ਆਏ ਹੋਏ, ਉਹ ਵੀ ਆਪਣੇ ਸਾਥੀਆਂ ਨੂੰ ਬੁਲਾ ਰਹੇ ਤੇ ਉਸ ਤੋਂ ਬਾਅਦ ਮੇਰੇ ਖਿਆਲ ਗੱਲਬਾਤ ਹੋਵੇਗੀ। ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਾਲ ਕਰ ਦਿੱਤੀ ਹੈ ਜੀ, ਸਿਟੀ ਥਾਣੇ ਸਿਟੀ ਥਾਣੇ ਕਾਲ ਕੀਤੀ ਸੀ ਤਾਂ ਉਹ ਕਹਿੰਦੇ ਸਦਰ ਥਾਣੇ ਦਾ ਏਰੀਆ ਤੇ ਸਦਰ ਥਾਣੇ ਮੇਰੇ ਵੱਲੋਂ ਕਾਲ ਕਰ ਦਿੱਤੀ ਗਈ। ਐਸਐਚਓ ਸਾਹਿਬ ਕਹਿੰਦੇ ਕਿ ਮੈਂ ਤੁਰੰਤ ਪਹੁੰਚਦਾ ਔਰ ਜਦੋਂ ਹੀ ਉਹ ਪਹੁੰਚਦੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ। ਮੌਕੇ ਤੇ ਮੌਜੂਦ ਜਿਹੜੇ ਨੌਜਵਾਨ ਉਹਨਾਂ ਵੱਲੋਂ ਦੱਸਿਆ ਜਾ ਰਿਹਾ, ਕਹਿੰਦੇ ਗੱਡੀ ਕਾਫੀ ਸਪੀਡ ਸੀਗੀ, ਪਹਿਲਾਂ ਗੱਡੀ ਆ ਕੇ ਇਸ ਦਰਖਤ 'ਚ ਵੱਜ,
ਇੱਥੋਂ ਵੱਜਦੇ ਹੋਏ ਜੀ ਗੱਡੀ ਇੱਥੋਂ ਵੱਜਦੇ ਹੋਏ ਇੱਥੇ ਨੂੰ ਆ ਕੇ ਮੈਕ ਟੁੱਟਿਆ ਜੀ, ਟਾਇਰ ਉਹ ਜਾ ਕੇ ਦੇਖੋ ਬ- ਬੜਿਆ ਤੇ ਗੱਡੀ ਘੁੰਮ ਕੇ ਉਹਦੇ ਸਹਾਰੇ ਰੁਕੀ ਨਾ ਤੇ ਇਹ ਬੈਰਸੀਆਂ ਪਹੁੰਚ ਜਾਣੀ ਸੀ ਘੁੰਮਦੇ ਹੋਏ ਗੱਡੀ ਜੀ।
ਸਪੀਡ ਜ਼ਿਆਦਾ ਸੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਇਹ ਸ਼ੁਕਰ ਮਨਾਓ ਕੋਈ ਟੂ ਵੀਲਰ ਨਹੀਂ ਸੀਗਾ, ਨਾ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ ਇਹਨਾਂ ਸੀ।
ਮੈਂ ਹਾਂ ਉਹ ਗੱਲ ਕਰ। ਅੱਛਾ, ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹਨਾਂ ਦਾ ਕੀ ਕਹਿਣਾ?
ਉਹ ਭਾਈ ਸੀਗੇ ਜੀ ਆਟੋ ਵਾਲੇ ਇਹਨਾਂ ਦੇ।
ਨਹੀਂ, ਜੋ ਵੀ ਆ ਸੱਚਾਈ ਦੇ ਆਧਾਰ ਤੇ ਜੋ ਵੀ
ਮੈਂ ਸਿੱਧੀ ਗੱਲ ਕਰਾਂ ਕਿਉਂਕਿ ਗੱਡੀ ਤੇ ਉਹ ਉਹਦਾ ਟੀਕਾ ਲੱਗਾ, ਹੂਟਰ ਮਾਰਦਾ ਆਇਆ ਜੀ।
ਆਹੋ, ਇੰਨੇ ਬੰਦਿਆਂ ਦੇ ਵਿੱਚ ਗੱਲ ਕਰਾਂਦਾ ਉਹ।
ਤੁਸੀਂ ਇੰਨੇ ਬੰਦਿਆਂ ਨੇ ਸੁਣਿਆ ਹੋਣਾ, ਮੈਂ ਉਹਨੂੰ ਕੀ ਜਵਾਬ ਦਿੱਤਾ ਜੀ?
ਹਾਂਜੀ ਸਰ, ਹਾਂਜੀ।
ਫੇਰ ਵੀ ਜੇ ਜਾਂ ਤਾਂ ਮੈਨੂੰ ਐ ਕਹੋ ਕਿ ਤੁਸੀਂ ਐ ਕਹਤਾ, ਹਾਂ ਜੀ ਮੈਂ ਕਰਨ ਲੱਗਿਆ ਯਾਰ, ਕਹਿ ਤਾ ਨਾ ਨਾ ਇਹ
ਉਹਨਾਂ ਦੇ ਉਹ ਕਹਿੰਦੇ ਕਿ ਗੱਡੀ ਚੈੱਕ ਹੋਣੀ ਚਾਹੀਦੀ, ਤਾਂ ਮੁਲਾਜ਼ਮ ਜਿਹੜੇ ਆ ਉਹ ਗੱਡੀ ਨੂੰ ਦੇਖ ਵੀ ਰਹੇ ਆ। ਆ ਜਾ ਵੀਰੇ, ਦਿਖਾ ਦੇ ਮਾੜਾ ਜਿਹਾ। ਏਅਰ ਬੈਗ ਜਿਹੜੇ ਦੋਨੇ ਖੁੱਲੇ ਆ ਉਹ ਗੱਡੀ 'ਚ ਨਜ਼ਰ ਆ ਰਹੇ ਆ। ਵੀਰੇ ਆ ਜਾ ਅੱਗੇ, ਅੱਗੇ ਲੈ ਲੈ ਸ਼ਾਟ। ਦੋਨੋਂ ਜਿਹੜੇ ਏਅਰ ਬੈਗ ਗੱਡੀ ਦੇ ਉਹ ਖੁੱਲੇ ਨਜ਼ਰ ਆ ਰਹੇ ਆ ਔਰ ਏਅਰ ਬੈਗ ਕਰਕੇ ਹੀ ਬਚਾਅ ਹੋਇਆ, ਅਦਰਵਾਈਜ਼ ਗੱਡੀ ਜਿਹੜੀ ਹੈ ਕਾਫੀ ਸਪੀਡ 'ਚ ਦੱਸਿਆ ਜਾ ਰਿਹਾ ਕਿ ਸੀਗੀ। ਔਰ ਸਮਾਨ ਜਿਹੜਾ ਆ ਉਹ ਪੁਲਿਸ ਵੱਲੋਂ ਦੇਖਿਆ ਜਾ ਰਿਹਾ, ਹਾਲਾਂਕਿ ਕੋਈ ਇੱਦਾਂ ਦੀ ਆਪੱਤੀਜਨਕ ਚੀਜ਼ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ ਗੱਡੀ ਦੇ ਅੰਦਰ। ਔਰ ਪੁਲਿਸ ਵੱਲੋਂ ਜਿਹੜਾ ਗੱਡੀ ਦੇ ਅੰਦਰ ਚੈਕਿੰਗ ਵੀ, ਤਲਾਸ਼ੀ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਗਿਲਾ ਜ਼ਰੂਰ ਜਿਹੜੇ ਨੌਜਵਾਨ ਉਹਨਾਂ ਨੇ ਸਾਂਝਾ ਕੀਤਾ, ਕਈ ਆ ਹੂਟਰ ਦੀ ਵੀ ਗੱਲ ਕਰਦੇ ਨੌਜਵਾਨ ਜਿਹੜੇ ਆ ਹੂਟਰ ਦਿਖਾਈ ਜਰਾ ਵੀਰੇ, ਆ ਆ ਹੂਟਰ ਆ ਆ ਹੂਟਰ ਦੀ ਵੀ ਜਿਹੜੇ ਗਿਲਾ ਕੀਤਾ ਜਾ ਰਿਹਾ, ਕਹਿੰਦੇ ਕਿ ਹੂਟਰ ਲੱਗੇ ਆ ਔਰ ਸ਼ਾਇਦ ਗੱਡੀ ਵਾਲੇ ਹੂਟਰ ਵਜਾਉਂਦੇ ਆ ਰਹੇ ਸੀ। ਇਹ ਗਿਲਾ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ। ਜਿਹੜੇ ਇੱਥੇ ਨੌਜਵਾਨ ਮੌਜੂਦ ਹੈ ਉਹਨਾਂ ਦਾ ਕਹਿਣਾ ਹੈ ਕਿ ਹੂਟਰ ਲੱਗੇ ਸੀਗੇ ਔਰ ਹੂਟਰ ਵੱਜਦਾ ਆ ਰਿਹਾ। ਇੱਕ ਇਹਨਾਂ ਦਾ ਹੋਰ ਗਿਲਾ, ਕਹਿੰਦੇ ਹੂਟਰ ਲੱਗਾ, ਹੂਟਰ ਵੱਜਦਾ ਆ ਰਿਹਾ।
ਕਿਉਂਕਿ ਹੂਟਰ ਇੱਥੇ ਲੋਕ ਦੱਸਦੇ ਆ ਜੀ, ਹੂਟਰ ਮਾਰਦੇ ਆਏ ਆ।
ਉਦੋਂ ਤੁਹਾਡੇ ਮੁਲਾਜ਼ਮ ਆਏ, ਇੱਕ ਮਿੰਟ ਹੋਏ ਆਏ ਨੂੰ, ਜਦੇ ਉਹ ਸਿਫਾਰਸ਼ਾਂ ਪਵਾਉਣ ਲੱਗ ਪਏ। ਤੁਹਾਡੇ ਕੋਲ ਪੰਜਾਬ ਪੁਲਿਸ ਦਾ ਹੋਣਾ ਕੋਈ।
ਉਹ ਯਾਰ ਛੱਡ ਤੂੰ।
ਆ
ਉਹ ਕੋਈ ਨਹੀਂ ਭਾਜੀ, ਐਸਐਚਓ ਸਾਹਿਬ ਆਈ ਕਾਲ ਕੀਤੀ।
ਹਾਂਜੀ, ਆ ਗਿਆ ਜੀ, ਸਹੀ ਗੱਲ ਆ।
ਹੁਣ ਐਸਐਚਓ ਸਾਹਿਬ ਆ ਗਏ, ਉਹ ਕਹਿੰਦੇ ਮੈਂ ਪੂਰੀ ਤਹਿਕੀਕਾਤ ਕਰੂੰਗਾ, ਸਾਰੇ ਐਂਗਲ ਦੇਖੂੰਗਾ। ਆ ਮੇਰੇ ਖਿਆਲ ਤੁਸੀਂ ਹੂਟਰਾਂ ਦੀ ਵੀ ਗੱਲ ਕੀਤੀ ਹੈ ਔਰ ਨਾਲ ਇਹ ਵੀ ਮੰਗ ਹੈ ਕਿ ਅੰਦਰ ਵੀ ਚੈਕਿੰਗ ਕੀਤੀ ਜਾਵੇ।
ਕੀਤੀ ਹੈ ਜੀ, ਕੀਤੀ ਹੈ ਜੀ। ਲੋਕਾਂ ਨੇ ਵੀ ਦੱਸਿਆ ਵੀ ਬਹੁਤ ਤੇਜ਼ ਇਹ ਆਇਆ ਡੇਢ ਸੌ ਦੀ ਸਪੀਡ ਦੇ ਨਾਲ ਔਰ ਉਹ ਹੂਟਰ ਵੱਜਦਾ ਆਇਆ ਇਹ। ਠੀਕ ਹੈ ਜੀ।
ਜੀ ਜੀ
ਆ ਜਾਓ ਵੀ ਆਪਣੀ ਆਪਣੀਆਂ ਗੱਡੀਆਂ ਲੈ ਜਾਓ।
ਤੋ ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ, ਉਹਨਾਂ ਨੂੰ ਸਾਰੀ ਜਿਹੜੀ ਗੱਲ ਹੈ ਡਿਟੇਲ 'ਚ ਦੱਸ ਦਿੱਤੀ ਆ। ਉਹ ਕਹਿੰਦੇ ਜਿਹੜੀ ਵੀ ਹੈ ਪ੍ਰੋਪਰ ਚੰਗੇ ਤਰੀਕੇ ਛਾਨਬੀਨ ਕੀਤੀ ਜਾਊਗੀ ਔਰ ਬਣਦੀ ਜਿਹੜੀ ਕਾਰਵਾਈ ਕੀਤੀ ਜਾਊਗੀ। ਤਾਂ ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ ਆ ਔਰ ਇਹ ਤਸੱਲੀ ਵੀ ਹੋ ਗਈ ਹੈ ਕਿ ਐਸਐਚਓ ਸਾਹਿਬ ਪਹੁੰਚਿਆ ਤਾਂ ਡੈਫੀਨੇਟਲੀ ਇਨਸਾਫ ਹੋਊਗਾ, ਸੱਚੀ ਗੱਲ ਹੋਊਗੀ।
ਸੁਣੋ ਮੇਰੀ, ਜੋ ਤੁਸੀਂ ਕਾਰਵਾਈ ਕਰਾਉਂਗੇ ਉਹ ਕਾਰਵਾਈ ਹੋਊਗੀ, ਤੁਹਾਨੂੰ ਇਨਸਾਫ ਮਿਲੂਗਾ। ਇੱਥੇ ਨਾ ਸਿਫਾਰਸ਼ ਦਾ ਕੋਈ ਅਸਰ ਹੈ ਤੇ ਨਾ ਬਾਕੀ ਪੈਸੇ ਧੇਲੇ ਦਾ ਪਤਾ ਹੀ ਹੈ ਸਾਰੀ ਦੁਨੀਆ ਨੂੰ। ਇੱਥੇ ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਹੋਣਾ, ਠੀਕ ਹੈ? ਮੈਂ ਜੋ ਇਨਸਾਫ ਹੈ, ਜੋ ਲੀਗਲ ਕਾਰਵਾਈ ਉਹ ਕਰੂੰਗਾ। ਮੈਂ ਕਾਨੂੰਨ ਤੋਂ ਬਾਹਰ ਜਾ ਕੇ ਕੁਝ ਨਹੀਂ ਕਰਨਾ।
ਗੱਡੀ ਸਰ ਮੈਂ ਨੀਚੇ ਲਾਈ ਆ,
ਕੋਈ ਬੇਟਾ ਮੈਂ ਦੇਖ ਲਿਆ ਸਾਰਾ, ਮੈਂ ਇਹ ਮੌਕੇ ਸਾਈਟ ਹੀ ਦੇਖ ਰਿਹਾ।
ਰੁਕੀ ਨਹੀਂ ਗੱਡੀ ਉਹਦੀ ਬੰਦੇ ਦੀ।
ਰਿਕਾਰਡ ਕਰਾਂਗੇ, ਬਣਦੀ ਅਗਲੀ ਕਾਰਵਾਈ ਲਿਆਵਾਂਗੇ। ਕਿਸੇ ਨਾਲ ਬੇਇਨਸਾਫੀ ਨਹੀਂ ਹੋਊਗੀ, ਜਿਹਦਾ ਕਸੂਰ ਹੈ ਉਹਦੇ ਖਿਲਾਫ ਕਾਰਵਾਈ ਹੋਊ।
ਜੀ ਐਸਓ ਸਾਹਿਬ, ਪਹਿਲਾਂ ਤਾਂ ਲੋਕਾਂ ਨੇ ਤੁਹਾਡਾ ਧੰਨਵਾਦ ਕੀਤਾ, ਤੁਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਦਸਾ ਹੋਣ ਤੋਂ ਬਾਅਦ। ਹਾਦਸਾ ਤੁਸੀਂ ਸਰ ਕੀ ਦੇਖਿਆ ਮੌਕੇ ਤੇ?
ਮੈਂ ਅੱਖੀਂ ਦੇਖਿਆ, ਇੱਕ ਗੱਡੀ ਰਾਹੋਂ ਸਾਈਡ ਤੋਂ ਆ ਰਹੀ ਹੈ, ਇਹ ਲੋਕਲ ਨਵਾਂਸ਼ਹਿਰ ਦੀ ਗੱਡੀ ਹੈ, ਔਰ ਦੂਜੀ ਗੱਡੀ ਨਵਾਂਸ਼ਹਿਰ ਤੋਂ ਇਧਰ ਰਾਹੋਂ ਸਾਈਡ ਜਾ ਰਹੀ ਹੈ।
ਜੀ ਜੀ ਜੀ
ਔਰ ਜਿਹੜੀ ਗੱਡੀ ਨਵਾਂਸ਼ਹਿਰ ਤੋਂ ਰਾਹੋਂ ਸਾਈਡ ਜਾ ਰਹੀ ਹੈ, ਇਹ ਸਾਰੀ ਆਪਣੀ ਸਾਈਡ ਛੱਡ ਕੇ ਜਿਹੜੀ ਰਾਹੋਂ ਤੋਂ ਗੱਡੀ ਆ ਰਹੀ, ਰਾਹੋਂ ਸਾਈਡ ਤੋਂ, ਉਹਨੂੰ ਇੱਕ ਸਾਈਡ ਤੋਂ ਕ੍ਰਸ਼ ਕਰਦੀ ਹੋਈ ਮੀਲ ਪੱਥਰ 'ਚ ਵੱਜੀ, ਮੀਲ ਪੱਥਰ ਤੋਂ ਵੱਜ ਕੇ ਦਰਖਤਾਂ 'ਚ ਵੱਜੀ, ਦਰਖਤਾਂ 'ਚ ਵੱਜ ਕੇ ਉਹ ਜਾ ਕੇ ਸਾਈਡ ਤੇ ਵੱਜੀ ਹੈ।
ਜੀ
ਠੀਕ ਹੈ ਜੀ। ਔਰ ਇਹ ਹੁਣ ਅਸੀਂ ਦੇਖਦੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਗੱਡੀ ਵਾਲੇ ਦਾ ਕੀ ਕਸੂਰ ਹੈ ਔਰ ਗੱਡੀ ਕਿਉਂ ਵੱਜੀ ਹੈ, ਕੀ ਕਾਰਨ ਹੈ। ਇਹਦੇ ਜੋ ਬਣਦੀ ਕਾਰਵਾਈ ਅਸੀਂ ਅਮਲ 'ਚ।
ਸਰ, ਰਾਹੋਂ ਸਾਈਡ ਤੋਂ ਵੀ ਕੁਝ ਜਿਹੜੇ ਵਿਅਕਤੀ ਆ ਰਹੇ ਸੀ, ਕਾਰ 'ਚ ਬੈਠੇ ਸੀਗੇ, ਉਹ ਹਰਟ ਹੋਇਆ, ਹੁਣ ਹਸਪੀਟਲ ਜਾ ਕੇ ਉਹਨਾਂ ਤੇ ਵੀ ਸਟੇਟਮੈਂਟ ਲਈ ਜਾਊਗੀ?
ਜੀ ਜੀ ਬਿਲਕੁਲ ਜੀ, ਜਿਹੜੇ ਹਸਪੀਟਲ ਐਡਮਿਟ ਆ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਹੀ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਜੀ।
ਬਣਦਾ ਇਨਸਾਫ ਹਰ ਇੱਕ ਨੂੰ ਦਿੱਤਾ ਜਾਊਗਾ।
ਇੱਕ ਸਰ ਹੋਰ ਇੱਥੇ ਸ਼ੰਕਾ ਲੱਗ ਰਹੀ ਸੀ ਕਿ ਨਾ ਕਿ ਇੱਕ ਨਵਾਂ ਸ਼ਹਿਰ ਵਾਲੇ ਜਿਹੜੇ ਆ, ਲੋਕਲ ਗੱਡੀ ਹੈ, ਉਹਨਾਂ ਦੇ ਲੋਕ ਤਾਂ ਆਏ ਚਲੋ ਹੈਲਪ ਕਰਨ ਲਈ, ਪਰ ਦੂਜੇ ਪਾਸੇ ਲੱਗਦਾ ਕਿਤੇ ਕੋਈ ਤਲਖੀ ਨਾ ਹੋ ਜਾਵੇ, ਉਹ ਵੀ ਹੁਣ ਸੌਰਟ ਆਊਟ ਹੋ ਗਿਆ ਜੀ।
ਜੀ ਜੀ ਦੇਖੋ, ਜਦੋਂ ਮੈਂ ਆਇਆ ਮੈਂ ਮੌਕਾ ਸਾਂਭ ਲਿਆ। ਇਸ ਜਦੋਂ ਮੈਂ ਆਇਆ ਇੱਥੇ ਵਾਕਿਆ ਉਸ ਸੌ ਪੰਜਾਹ ਗੱਡੀ ਖੜੀ ਸੀ, ਦੋ ਚਾਰ ਸੌ ਬੰਦਾ ਖੜਾ ਸੀਗਾ।
ਜੀ।
ਮੇਰੇ ਆਉਣ ਨਾਲ ਉਹ ਸਾਰੇ ਮੈਂ ਉਹਨਾਂ ਨੂੰ ਦੱਸਤਾ ਵੀ ਠੀਕ ਹੈ, ਅਸੀਂ ਮੌਕੇ ਤੇ ਆ ਗਏ ਹਾਂ, ਜੋ ਮੌਕਾ ਸਾਂਭ ਲੈਣਾ, ਔਰ ਜੋ ਪਬਲਿਕ ਸੀ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਭੇਜ ਦਿੱਤਾ। ਜਿਹੜੀ ਅਗਲੀ ਬਣਦੀ ਕਾਰਵਾਈ ਮੈਂ ਅਮਲ 'ਚ ਲਿਆ ਲੈਣੀ।
ਤੁਸੀਂ ਵੀ ਸਰ ਲੋਕਲ, ਔਰ ਲੋਕਾਂ ਨੂੰ ਉਮੀਦ ਹੈ ਕਿ ਅਸ਼ੋਕ ਜੀ ਜਿਹੜੇ ਹਮੇਸ਼ਾ ਇਨਸਾਫ ਕਰਦੇ ਆ, ਔਰ ਇਹ ਇਹੀ ਡਿਮਾਂਡ ਕਰ ਰਹੇ ਕਿ ਇਨਸਾਫ ਹੋਣਾ ਚਾਹੀਦਾ।
ਇਹ ਤੁਹਾਡਾ ਬੜੱਪਨ ਹੈ, ਜੇ ਲੋਕਾਂ ਦੇ ਵਿੱਚ ਇਹ ਗੱਲ ਹੈ ਕਿ ਇਨਸਾਫ ਕਰਦੇ ਤਾਂ ਮੈਂ ਇਨਸਾਫ ਹੀ ਕਰੂੰਗਾ।
ਜੀ ਜੀ ਇੱਕ ਹੂਟਰ ਵਾਲੀ ਸਰ ਗੱਲ ਕਰਦੇ ਕਹਿੰਦੇ ਜੀ।
ਮੈਂ ਉਹ ਧਾਰਾ ਨਾਲ ਲਾਉਂਗਾ, ਉਹ ਐਮਬੀ ਐਕਟ ਦੀ ਧਾਰਾ ਪਝੱਤਰ ਹੈ, ਉਹ ਮੈਂ ਨਾਲ ਲਾਉਂਗਾ।
ਚਲੋ ਸਰ, ਉਮੀਦ ਕਰਦੇ ਹਮੇਸ਼ਾ ਇਸ ਤਰ੍ਹਾਂ ਇਨਸਾਫ ਹੋਊਗਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you.